ਜਿਹੜੇ ਕਿਸਾਨ ਭਰਾ ਪੰਜਾਹ ਸਾਲ ਦੇ ਨੇੜੇ ਤੇੜੇ ਨੇ ਜਾਂ ਇੱਧਰ ਉੱਧਰ ਨੇ, ਉਹਨਾਂ ਨੂੰ ਯਾਦ ਹੋਣਾ ਹੈ ਕਿ ਇੱਕ ਲਗਭਗ ਉੱਨੀ ਸੌ ਨੱਬੇ ਇਕਾਨਵੇਂ ਦੇ ਵਿੱਚ ਬੜੀ ਅਫਵਾਹ ਫੈਲੀ ਸੀ ਕਿ ਤੋਰੀਆਂ ਦੀਆਂ ਵੇਲਾਂ ਉੱਪਰ ਸੱਪ ਦੇ ਨਿਸ਼ਾਨ ਆ ਗਏ। ਅਤੇ ਉਸ ਤੋਂ ਬਾਅਦ ਕਿਉਂਕਿ ਸੋਸ਼ਲ ਮੀਡੀਆ ਹੈ ਨਹੀਂ ਸੀ, ਅਖਬਾਰਾਂ ਦੇ ਵਿੱਚ ਵੀ ਉਸਦਾ ਬੜਾ ਪ੍ਰਚਾਰ ਹੋਇਆ। ਅਤੇ ਮੈਂ ਉਦੋਂ ਬੀ ਐਸ ਸੀ ਐਗਰੀਕਲਚਰ ਕਰਕੇ ਆਇਆ ਸੀ, ਤਾਂ ਇੱਕ ਕੰਪਨੀ 'ਚ ਕੰਮ ਸ਼ੁਰੂ ਕੀਤਾ ਸੀ। ਅਸੀਂ ਉਸ ਵੇਲੇ ਮੁੱਖ ਫਸਲਾਂ ਦੀਆਂ ਖੇਤੀ ਸਮੱਸਿਆਵਾਂ ਕਿਤਾਬ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ, ਅਤੇ ਜਿਹੜੀ ਕਿ ਉੱਨੀ ਸੌ ਛਿਆਸੀ ਵਿੱਚ ਛਪੀ ਸੀ ਅਤੇ ਪਹਿਲਾ ਐਡੀਸ਼ਨ ਉਹਦਾ, ਅੱਜ ਕੱਲ੍ਹ ਉਹਦੇ ਬਾਰਾਂ ਤੇਰਾਂ ਐਡੀਸ਼ਨ ਛਪ ਚੁੱਕੇ ਨੇ। ਤਾਂ ਉਸ ਦਾ ਹਵਾਲਾ ਵੀ ਦਿੱਤਾ ਕਿ ਵੇਖੋ, ਇਹ ਤਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਵੀ ਯੂਨੀਵਰਸਿਟੀ ਨੂੰ ਸਿਫਾਰਿਸ਼ ਕਰ ਰਹੀ ਹੈ ਕਿ ਇਹ ਕੀੜਾ ਕੀੜਾ ਇੱਕ ਅਤੇ ਜਿਹੜਾ ਸਰ੍ਹੋਂ ਦੀ ਫਸਲ ਦੇ ਉੱਪਰ ਸੀ, ਇਹਦੇ ਵਿੱਚ ਫੋਟੋਆਂ ਸੀਗੀਆਂ ਇਸ ਕਿਤਾਬ ਦੇ ਵਿੱਚ, ਉਹ ਵਿਖਾਈਆਂ। ਪਰ ਅਫਵਾਹ ਇੰਨਾ ਕੁ ਜ਼ੋਰ ਫੜ ਗਈ ਕਿ ਉਹਦੇ ਨਾਲ ਲੋਕਾਂ ਨੇ ਬਿਲਕੁਲ ਹੀ ਤੋਰੀਆਂ ਖਾਣੀਆਂ ਬੰਦ ਕਰ ਦਿੱਤੀਆਂ, ਮੰਡੀ ਦੇ ਵਿੱਚ ਆਉਣੀਆਂ ਬੰਦ ਹੋ ਗਈਆਂ, ਖੇਤਾਂ ਦੇ ਖੇਤ ਖੜ੍ਹੇ ਤਬਾਹ ਹੋ ਗਏ ਅਤੇ ਤੋਰੀਆਂ ਦੇ ਟਰੱਕਾਂ ਦੇ ਟਰੱਕ ਸੜਕਾਂ ਉੱਤੇ ਢੇਰੀ ਕੀਤੇ ਗਏ। ਅਸਲ ਵਿੱਚ ਇਹ ਸੀ ਸਧਾਰਨ ਕੀੜਾ ਲੀਫ ਮਾਈਨਰ, ਜਿਹਨੂੰ ਅਸੀਂ ਅੰਗਰੇਜ਼ੀ ਵਿੱਚ ਕਹਿੰਦੇ ਔਰ ਪੰਜਾਬੀ ਵਿੱਚ ਸੁਰੰਗੀ ਕੀੜਾ, ਅੱਜ ਕੱਲ੍ਹ ਅਸੀਂ ਇਹਨੂੰ ਜਾਣਦੇ ਹਾਂ। ਅਤੇ ਮੇਰਾ ਇਹ ਗੱਲਬਾਤ ਕਰਨ ਦਾ ਸਾਰਾ ਮਕਸਦ ਇਹ ਹੈ ਕਿ ਅੱਜ ਕੱਲ੍ਹ ਫਿਰ ਇਸ ਦਾ ਬਹੁਤ ਸ਼ਦੀਦ ਹਮਲਾ ਵੇਖਣ ਨੂੰ ਮਿਲ ਰਿਹਾ। ਮੈਂ ਘਰੇਲੂ ਬਗੀਚੀ ਵਿੱਚ ਵੇਖ ਰਿਹਾ ਸੀ ਕਿ ਜਿਹੜੀਆਂ ਬੱਲਾਂ ਲਾਈਆਂ, ਖਾਸ ਤੌਰ 'ਤੇ ਟਿੰਡੋ ਦੀਆਂ ਬੱਲਾਂ ਕੁਛ ਮੈਂ ਲਾਤੀਆਂ ਲਿਫਾਫਿਆਂ ਦੇ ਵਿੱਚ, ਅਤੇ ਮੈਂ ਕਿਹਾ ਚਲੋ ਜਿਹੜੀਆਂ ਥੋੜ੍ਹੀਆਂ ਇਹ ਸੰਭਲ ਗਈਆਂ ਤਾਂ ਫਿਰ ਇਹਨੂੰ ਬਗੀਚੀ ਦੇ ਵਿੱਚ ਬਦਲ ਦਿਆਂਗੇ। ਪਰ ਦੋ ਚਾਰ ਦਿਨ ਕੁਛ ਰੁਝੇਵਿਆਂ ਕਾਰਨ ਮੈਂ ਵੇਖ ਨਾ ਸਕਿਆ, ਤਾਂ ਪੂਰੀ ਤਰ੍ਹਾਂ ਉਹ ਤਬਾਹ ਹੋ ਚੁੱਕੀਆਂ ਸੀ। ਅਤੇ ਇਹ ਕੀੜਾ ਕਾਫੀ ਸਾਰੇ ਨਦੀਨਾਂ ਉੱਪਰ ਵੀ ਵੇਖਣ ਨੂੰ ਮਿਲਦਾ। ਆਹ ਕੁਛ ਨਦੀਨ ਸੀਗੇ, ਇਹਨਾਂ ਉੱਪਰ ਵੀ ਕਾਫੀ ਵੇਖਣ ਨੂੰ ਮਿਲਿਆ। ਤਾਂ ਕੁਛ ਕੁ ਫੁੱਲਾਂ ਦੇ ਵਿੱਚ ਖਾਸ ਤੌਰ 'ਤੇ ਇੱਕ ਨੈਸਟੇਸ਼ੀਅਮ ਨਾਂ ਦਾ ਫੁੱਲ ਹੈਗਾ, ਉਹ ਮੇਰੇ ਕੋਲ ਲੱਗਿਆ ਸੀ, ਉਹਦੇ ਉੱਤੇ ਕਾਫੀ ਦਾ ਅਟੈਕ ਆਉਂਦਾ ਹਰ ਸਾਲ। ਸੋ ਪਹਿਲੀ ਗੱਲ ਤਾਂ ਜਿੱਥੇ ਕਿਤੇ ਨਦੀਨ ਹੈਗੇ ਨੇ, ਉਹਨਾਂ ਨੂੰ ਅਸੀਂ ਨਾਲ ਦੀ ਨਾਲ ਕੱਢਦੇ ਰਹੀਏ, ਕਿਉਂਕਿ ਇਹ ਬਹੁਤ ਵੱਡਾ ਕਾਰਨ ਬਣਦੇ ਆ ਵਪਾਰੀਆਂ ਬਿਮਾਰੀਆਂ ਦਾ ਅਤੇ ਕੀੜੇ ਮਕੌੜਿਆਂ ਦਾ। ਇਸ ਦੇ ਨਾਲ ਹੀ ਜਿਹੜੀ ਮੈਂ ਫੁੱਲਾਂ ਦਾ ਜ਼ਿਕਰ ਕੀਤਾ, ਉਹਦੇ ਬੀਜ ਲਗਭਗ ਬਣ ਚੁੱਕੇ ਨੇ ਅਤੇ ਉਹਦੇ ਬੀਜ ਜਿੱਥੇ ਕਿਤੇ ਲੱਗੇ ਉਹਨੂੰ ਕੱਢ ਲਓ ਅਤੇ ਪੌਦੇ ਨੂੰ ਖਤਮ ਕਰ ਦਿਓ। ਹੁਣ ਆਉਂਦੀ ਹੈ ਗੱਲ ਇਹਦੀ ਰੋਕਥਾਮ ਦੀ। ਰੋਕਥਾਮ ਦੇ ਲਈ ਚਾਹੇ ਕਿਉਂਕਿ ਸਬਜ਼ੀਆਂ ਦੀ ਫਸਲ ਹੈ, ਇਸ ਲਈ ਬਹੁਤੀਆਂ ਸਖਤ ਦਵਾਈਆਂ ਦੀ ਵਰਤੋਂ ਅਸੀਂ ਨਹੀਂ ਕਰਦੇ, ਕਈ ਵਾਰੀ ਫਲ ਵੀ ਆਇਆ ਹੁੰਦਾ, ਅੱਗੇ ਜਾ ਕੇ ਵੀ ਸਮੱਸਿਆ ਆ ਸਕਦੀ ਹੈ। ਅਤੇ ਜਿਹੜੀ ਸਿਫਾਰਸ਼ ਹੈਗੀ ਹੈ ਸਾਰੇ ਰਸ ਚੂਸਣ ਵਾਲੇ ਕੀੜਿਆਂ ਪ੍ਰਤੀ, ਉਹ ਇਹੀ ਹੈ ਕਿ ਇੱਕ ਤਾਂ ਨਿੰਮ ਦਾ ਘੋਲ ਹੈ। ਅਸੀਂ ਨਿੰਮ ਦੀਆਂ ਕਰੂੰਬਲਾਂ, ਪੱਤੇ, ਟਾਹਣੀਆਂ ਜੋ ਲੈ ਕੇ ਤਾਂ ਉਹਨੂੰ ਅਸੀਂ ਚਾਰ ਕਿੱਲੋ ਨੂੰ ਦਸ ਲੀਟਰ ਪਾਣੀ ਦੇ ਵਿੱਚ ਉਬਾਲ ਕੇ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ, ਤਾਂ ਘੋਲ ਬਣਾ ਲਓ ਅਤੇ ਉਹ ਤੁਸੀਂ ਇੱਕ ਲੀਟਰ ਦੇ ਵਿੱਚ ਕੋਈ ਥੋੜ੍ਹਾ ਪਾ ਲਓ, ਅੱਸੀ ਕੁ ਐਮ ਐਲ ਦੇ ਹਿਸਾਬ ਨਾਲ ਪਾ ਲਓ, ਤਾਂ ਉਹਦਾ ਸਪਰੇਅ ਕਰ ਦਿਓ। ਅਤੇ ਜਾਂ ਫਿਰ ਜਿਹੜੀਆਂ ਸਾਡੇ ਕੋਲ ਕੌਨਫੀਡੋਰ ਵਗੈਰਾ ਜਾਂ ਕੋਈ ਹੋਰ ਸਪਰੇਆਂ ਹੈਗੀਆਂ, ਉਹ ਅਸੀਂ ਤੇਲੇ ਚੇਪੇ ਤੋਂ ਵਰਤਦੇ ਹਾਂ, ਉਹਦੀ ਵਰਤੋਂ ਕਰੋ। ਅਤੇ ਖਾਸ ਤੌਰ ਦੇ ਉੱਤੇ ਵੱਡੀ ਗੱਲ ਇਹ ਹੈ ਵੀ ਨਿਗਾਹ ਰੱਖੋ। ਇਸ ਦੇ ਨਾਲ ਹੀ ਮੈਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਹੜਾ ਤੇਲਾ ਚੇਪਾ ਕਾਫੀ ਪੈ ਗਿਆ ਸੀ, ਪੱਤੇ ਉਹਦੇ ਬਿਲਕੁਲ ਕਰਲਿੰਗ ਹੋਣ ਲੱਗ ਗਈ ਸੀ, ਮੁੜਨ ਲੱਗ ਗਏ ਸੀ। ਤੇ ਜਦੋਂ ਖੋਲ੍ਹ ਕੇ ਵੇਖੇ, ਉਹਦੇ ਵਿੱਚ ਬਹੁਤ ਸਾਰਾ ਤੇਲਾ ਬੈਠਾ ਸੀ ਹਜ਼ਾਰਾਂ ਦੀ ਗਿਣਤੀ ਵਿੱਚ, ਤਾਂ ਉਹਨੇ ਪੌਦੇ ਨੂੰ ਬਿਲਕੁਲ ਖੜਾ ਦਿੱਤਾ ਸੀ। ਤਾਂ ਉਹ ਵੀਡੀਓ ਨੂੰ ਤੁਸੀਂ ਵਧੀਆ ਹੁੰਗਾਰਾ ਦਿੱਤਾ। ਕਈ ਦੋਸਤਾਂ ਦੇ ਫੋਨ ਵੀ ਆਏ ਵੀ ਉਹਨਾਂ ਨੇ ਵੇਖਿਆ ਤਾਂ ਵਾਕਈ ਉੱਥੇ ਵੀ ਇਹ ਚੀਜ਼ ਸੀਗੀ। ਤਾਂ ਚਲੋ ਕੰਟਰੋਲ ਹੋ ਗਿਆ ਉਹਦੇ ਨਾਲ, ਕਿਸੇ ਤਰ੍ਹਾਂ ਦੀ ਕੋਈ ਸਪਰੇਅ ਜਿਹੜੀ ਹੈਗੀ ਹੈ ਆਪਣੇ ਕੋਲੇ ਰਸ ਚੂਸਣ ਵਾਲੇ ਕੀੜਿਆਂ ਲਈ ਉਹ ਕਰ ਦਿੱਤੀ, ਚਾਹੇ ਕੋਈ ਘਰੇ ਪਈ ਸੀ। ਹਾਂ, ਉਹ ਵੀ ਮੈਂ ਵੀ ਹੁਣ ਵੇਖਿਆ, ਉਹਦੇ ਰਿਜ਼ਲਟ ਵਧੀਆ ਆਏ ਨੇ। ਹਾਂ, ਹੁਣ ਉੱਥੋਂ ਉਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਇਸ ਕਰਕੇ ਵੱਡੀ ਗੱਲ ਇਹ ਹੈ ਵੀ ਇਹਨਾਂ 'ਤੇ ਨਜ਼ਰ ਰੱਖੋ। ਕੁਸਰੰਗੀ ਕੀੜੇ ਦੀ ਪਛਾਣ ਬੜੀ ਵਧੀਆ, ਮੈਂ ਤੁਹਾਡੇ ਨਾਲ ਫੋਟੋਆਂ ਤੇ ਜਿਹੜੀਆਂ ਵੀਡੀਓ ਸਾਂਝੇ ਵੀ ਕਰ ਰਿਹਾ ਕਿ ਇਸ ਤਰ੍ਹਾਂ ਦੀ ਹੁੰਦੀ ਹੈ। ਬਰੀਕ ਜਿਹਾ ਕੀੜਾ ਹੁੰਦਾ, ਉਹ ਵਿੱਚ ਵਿੱਚ ਹਰੇ ਮਾਦੇ ਨੂੰ ਖਾਂਦਾ, ਅਤੇ ਜਦੋਂ ਹਰਾ ਮਾਦਾ ਬਹੁਤ ਜ਼ਿਆਦਾ ਮਾਤਰਾ ਵਿੱਚ ਖਾਧਾ ਜਾਂਦਾ ਤਾਂ ਪੱਤੇ ਦੀ ਖੁਰਾਕ ਪਾਉਣ ਦੀ ਬਣਾਉਣ ਦੀ ਜਿਹੜੀ ਕਪੈਸਿਟੀ ਹੈਗੀ ਆ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਉਹ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ, ਉਹ ਲਗਭਗ ਰੁਕ ਜਾਂਦੀ ਹੈ ਅਤੇ ਉਹਦੇ ਨਾਲ ਪੌਦਾ ਬਹੁਤ ਜਲਦੀ ਮਰ ਜਾਂਦਾ, ਕਿਉਂਕਿ ਸ਼ੋ ਜੇ ਇਸ ਦਾ ਅਟੈਕ ਛੋਟੇ ਪੌਦਿਆਂ ਉੱਤੇ ਹੋ ਜੇ ਤਾਂ ਉਹ ਬੜੀ ਜਲਦੀ ਖਤਮ ਹੋ ਜਾਂਦੇ। ਸੋ ਇਸ ਕਰਕੇ ਇਸ ਗੱਲ ਦਾ ਖਿਆਲ ਰੱਖੋ, ਅੱਜ ਕੱਲ੍ਹ ਨਜ਼ਰ ਮਾਰੋ, ਜਿਵੇਂ ਖੁਸ਼ ਖੁਸ਼ਕੀ ਦਾ ਮੌਸਮ ਹੈ, ਇਹ ਰਸ ਚੂਸਣ ਵਾਲੇ ਕੀੜੇ ਜ਼ਿਆਦਾ ਤਾਦਾਦ ਦੇ ਵਿੱਚ ਆਉਂਦੇ ਨੇ। ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਨੂੰ ਅੱਗੇ ਦੂਸਰੇ ਕਿਸਾਨਾਂ ਤੱਕ ਪਹੁੰਚਾਓ। ਤੁਹਾਡਾ ਬਹੁਤ ਬਹੁਤ ਧੰਨਵਾਦ।